Pride Punjab TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਇਸ ਵਕਤ ਦੀ ਵੱਡੀ ਖਬਰ ਹੈ ਕਿ ਭਾਨਾ ਸਿੱਧੂ ਮਲੇਰਕੋਟਲਾ ਜੇਲ੍ਹ ਵਿੱਚੋਂ ਬਾਹਰ ਆ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਲੰਬੀ ਜਦੋਜਹਿਦ ਤੋਂ ਬਾਅਦ ਸਿਮਰਨਜੀਤ ਸਿੰਘ mann ਦੇ ਵੱਲੋਂ, ਲੱਖਾ ਸਿਧਾਣਾ ਵੱਲੋਂ ਲਗਾਤਾਰ ਯਤਨ ਕੀਤੇ ਜਾ ਰਹੇ ਸੀ। ਇਹਨਾਂ ਯਤਨਾਂ ਤੋਂ ਬਾਅਦ ਅੱਜ ਭਾਨਾ ਸਿੱਧੂ ਜੇਲ੍ਹ ਤੋਂ ਬਾਹਰ ਆ ਚੁੱਕੇ ਨੇ। ਮੇਰੇ ਨਾਲ ਸਾਰੇ ਸੰਬੰਧ ਵਿੱਚ ਗੱਲਬਾਤ ਕਰਨ ਲਈ ਯੂਕੇ ਤੋਂ ਜੁੜੇ ਨੇ ਦਲਜੀਤ ਸਿੰਘ। ਸਵਾਗਤ ਕਰਦੇ ਹਾਂ ਜੀ ਤੁਹਾਡਾ ਜੁੜਨ ਦੇ ਲਈ ਸਾਡੇ ਨਾਲ।
Thank you ਜੀ, thank you, ਧੰਨਵਾਦ ਤੁਹਾਡਾ ਜੀ ਬਹੁਤ ਬਹੁਤ।
ਦਲਜੀਤ ਸਿੰਘ ਜੀ, ਕੀ ਕਹੋਗੇ ਸਾਰੇ ਮਸਲੇ ਉੱਤੇ? ਭਾਨਾ ਸਿੱਧੂ ਬਾਹਰ ਆ ਚੁੱਕੀ ਹੈ।
ਇੱਕ ਤੋਂ ਬਾਅਦ ਇੱਕ ਕੇਸ ਪਾ ਕੇ ਭਾਨਾ ਸਿੱਧੂ ਨੂੰ ਜੇਲ੍ਹ ਅੰਦਰ ਹੀ ਰੱਖਣ ਦੀਆਂ ਜਿਹੜੀਆਂ ਤਰਤੀਬਾਂ ਵਿਉਂਤਬੰਦੀਆਂ ਬਣਾਈਆਂ ਜਾ ਰਹੀਆਂ ਸੀ, ਉਹ ਅੱਜ ਖਤਮ ਹੋ ਗਈਆਂ ਨੇ। ਜਿਵੇਂ ਕਿ ਲੱਖਾ ਸਿਧਾਣਾ ਤੇ ਸਾਥੀਆਂ ਵੱਲੋਂ ਇੱਕ ਵੱਡਾ ਇਕੱਠ ਕੀਤਾ ਗਿਆ ਸੀ ਰੋਸ ਮੁਜ਼ਾਹਰੇ ਦੇ ਵਜੋਂ। ਉਸ ਦਿਨ ਪੁਲਿਸ ਪ੍ਰਸ਼ਾਸਨ ਦੇ ਨਾਲ ਸਹਿਮਤੀ ਬਣੀ ਸੀ ਕਿ 10 ਤਰੀਕ ਨੂੰ, 10 ਫਰਵਰੀ ਨੂੰ ਯਾਨੀ ਕਿ ਭਾਨਾ ਸਿੱਧੂ ਨੂੰ ਰਿਹਾ ਕਰ ਦਿੱਤਾ ਜਾਏਗਾ। ਸੋ ਜਦੋਂ ਕਿ 10 ਫਰਵਰੀ ਆਉਂਦੀ ਹੈ ਤਾਂ ਫਿਰ ਪਤਾ ਲੱਗਦਾ ਹੈ ਕਿ ਭਾਨੇ ਸਿੱਧੂ ਦੇ ਉੱਤੇ ਅਤੇ ਉਹਦੀਆਂ ਭੈਣਾਂ ਦੇ ਉੱਤੇ, ਨਾਲੋਂ ਨਾਲ ਲੱਖਾ ਸਿਧਾਣਾ ਤੇ ਕਈ ਅਣਪਛਾਤਿਆਂ ਦੇ ਉੱਤੇ ਇੱਕ ਹੋਰ ਕੇਸ ਪਾ ਦਿੱਤਾ ਗਿਆ। ਜਦੋਂ ਇਹ ਖਬਰ ਬਾਹਰ ਆਉਂਦੀ ਹੈ ਨਾ, ਤਾਂ ਉਸ ਵੇਲੇ ਲੱਗਿਆ ਸੀ ਵੀ ਜਿਹੜੀ ਸਰਕਾਰ ਨੇ ਉਦਣ ਗੱਲ ਮੰਨੀ ਹੈ ਪ੍ਰਸ਼ਾਸਨ ਨੇ ਕਿ ਭਾਨੇ ਨੂੰ ਰਿਹਾ ਕਰ ਦਿੱਤਾ ਜਾਏਗਾ, ਸ਼ਾਇਦ ਉਹ ਇਹਦੇ ਤੋਂ ਮੁੱਕਰ ਗਏ ਨੇ। ਚਲੋ ਦੇਰ ਆਏ ਦਰੁਸਤ ਆਏ, 3 ਦਿਨ ਲੇਟ ਜਿਹੜੀ ਰਿਹਾਈ ਹੈ ਅੱਜ ਹੋ ਗਈ ਹੈ ਤੇ ਇਹਦੇ ਨਾਲ ਇਹ ਹੋਇਆ ਭਈ ਭਾਨਾ ਸਿੱਧੂ ਬਾਹਰ ਆ ਗਏ ਆ। ਮਲੇਰਕੋਟਲਾ ਜੇਲ੍ਹ ਦੇ ਵਿੱਚ ਉਹ ਬੰਦ ਸੀ, ਸੋ ਉਹਨਾਂ ਦੇ ਵੱਡੀ ਗਿਣਤੀ ਦੇ ਵਿੱਚ ਸਮਰਥਕ ਜਿਹੜੇ ਆ ਉਹਨਾਂ ਨੂੰ ਲੈਣ ਪਹੁੰਚੇ ਹੋਏ ਸੀ। ਦੂਸਰੇ ਪਾਸੇ ਲੱਖਾ ਸਿਧਾਣਾ ਜੋ ਹੈ ਉਹ ਕੋਟ ਦੁੰਨੇ ਪਿੰਡ ਜੋ ਕਿ ਭਾਨਾ ਸਿੱਧੂ ਦਾ ਉੱਥੇ ਮੌਜੂਦ ਨੇ, ਉੱਥੇ ਵੀ ਵੱਡਾ ਇੱਕ ਇਕੱਠ ਹੈਗਾ ਤੇ ਉਹਨਾਂ ਨੇ ਇਹ ਗੱਲ ਦੱਸੀ ਹੈ ਜਿਹੜਾ ਲੱਖਾ ਸਿਧਾਣਾ ਕਿ ਮੇਰੀ ਹੁਣੇ ਗੱਲ ਜਿਹੜੀ ਹੈ ਭਾਨੇ ਨਾਲ ਹੋ ਗਈ ਹੈ, ਉਹ ਪਿੰਡ ਵੱਲ ਨੂੰ ਕੂਚ ਕਰ ਚੁੱਕੇ ਆ। ਸੋ ਉਹਨਾਂ ਨੇ ਕਿਹਾ ਕਿ ਜਿਹੜੇ ਉੱਥੇ ਲੋਕ ਇਕੱਠੇ ਹੋਏ ਸੀ ਕਿ ਆਹ ਲਓ ਮੈਂ ਤੁਹਾਡੀ ਫੋਨ ਤੇ ਸਪੀਕਰ ਲਾ ਕੇ ਵੀ ਉਹਨਾਂ ਦੇ ਨਾਲ ਗੱਲ ਕਰਵਾ ਦਿੰਦਾ। ਸੋ ਉਹਨਾਂ ਨੇ ਗੱਲ ਕਰਵਾਈ ਵੀ ਹੈ। ਦੂਸਰੇ ਪਾਸੇ ਜਿਹੜੀ ਵੱਡੀ ਗੱਲ ਮੈਂ ਇੱਥੇ ਕਰਨ ਲੱਗਿਆ ਹੁਣ, ਉਹ ਧਿਆਨ ਦੇਣ ਯੋਗ ਆ। ਭਾਨੇ ਸਿੱਧੂ ਨੇ ਜਦੋਂ ਬਾਹਰ ਉਹ ਆਉਂਦਾ ਹੈ ਤਾਂ ਉਹ ਪ੍ਰੈਸ ਨੂੰ ਜਿਹੜੀ ਗੱਲਬਾਤ ਕਰਦਾ ਹੈ, ਪ੍ਰੈਸ ਵਾਲੇ ਸਵਾਲ ਪੁੱਛਦੇ ਨੇ, ਬੜੇ ਸਵਾਲ ਪੁੱਛੇ ਗਏ ਜਿਹੜੇ ਚਾਹੀਦੇ ਵੀ ਸੀ, ਟੂ the point ਜਿਹੜੇ ਸਵਾਲ ਜਿਹੜੇ ਸੀਗੇ ਉਹ ਪੁੱਛੇ ਗਏ ਕਿ ਤੁਹਾਡੇ ਨਾਲ ਕੀ ਕੀ ਹੋਇਆ ਅੰਦਰ। ਮਤਲਬ ਕਿ ਇਹ ਵੱਡਾ ਸਵਾਲ ਹੈ। ਤੁਸੀਂ ਜਾਣਦੇ ਹੋ ਨਾ ਕਿ ਤਕਰੀਬਨ 10 ਦਿਨ ਪਹਿਲਾਂ ਲੱਖੇ ਸਿਧਾਣੇ ਨੇ, ਇੱਕ ਨੌਜਵਾਨ ਹੋਰ ਹੈਗਾ ਸੁੱਖ ਜਗਰਾਉਂ ਜਾਂ ਹੋਰ ਸਿਮਰਨਜੀਤ ਸਿੰਘ mann ਨੇ ਇੱਥੋਂ ਤੱਕ ਇਹ ਗੱਲ ਕਹੀ ਸੀ ਕਿ ਭਾਨੇ ਸਿੱਧੂ ਦੇ ਉੱਤੇ ਤਸ਼ੱਦਦ ਕੀਤਾ ਗਿਆ, ਟੌਰਚਰ ਕੀਤਾ ਗਿਆ, ਬਰਫ਼ ਦੇ ਉੱਤੇ ਲਟਾਇਆ ਗਿਆ, ਠੰਡਾ ਪਾਣੀ ਪਾ ਕੇ ਤੇ ਉਹਦੇ ਉੱਤੇ ਤਸ਼ੱਦਦ, ਵੀਡੀਓਜ਼ ਬਣਵਾਈਆਂ ਗਈਆਂ। ਸੋ ਇਸ ਨੂੰ ਲੈ ਕੇ ਪ੍ਰੈਸ ਨੇ ਸਿੱਧੇ ਸਵਾਲ ਕੀਤੇ ਭਾਨੇ ਨੂੰ। ਭਾਨੇ ਨੇ ਪਹਿਲਾਂ ਤੇ ਇਹ ਗੱਲ ਜਿਹੜੀ ਹੈ ਕਹੀ ਕਿ ਮੇਰੇ ਕੋਲ ਬਹੁਤ ਕੁਛ ਹੈ ਦੱਸਣ ਨੂੰ, ਪਰ ਮੈਂ ਚਾਹੁੰਦਾ ਹਾਂ ਕਿ ਤੁਸੀਂ ਮੇਰੇ ਪਿੰਡ ਆਓ, ਉੱਥੇ 2 ਘੰਟੇ ਦੇ ਵਿੱਚ ਅਸੀਂ ਗੱਲ ਜਿਹੜੀ ਆ ਕਰਾਂਗੇ, ਤੁਹਾਨੂੰ ਕੱਲੀ ਕੱਲੀ ਗੱਲ ਜਿਹੜੀ ਮੈਂ ਦੱਸਾਂਗਾ। ਉਹਨਾਂ ਨੇ ਕਾਰਨ ਦੱਸਿਆ ਕਿ ਮੈਨੂੰ ਟਾਈਫਾਇਡ ਹੈ, ਮਾਫ ਕਰਨਾ। ਸੋ ਟਾਈਫਾਇਡ ਹੋਣ ਦੇ ਕਾਰਨ ਉਹ ਕਹਿੰਦੇ ਮੈਂ ਜ਼ਿਆਦਾ ਬੋਲ ਨਹੀਂ ਸਕਦਾ। ਬਾਕੀ ਇਹ ਵੀ ਹੁੰਦਾ ਇੰਨਾ ਦਿਨ ਜਿਹੜੇ ਆ ਉਹ ਅੰਦਰ ਲਾ ਕੇ ਆਏ ਨੇ, ਸੋ ਬੰਦਾ ਥੱਕਿਆ ਹੁੰਦਾ, ਬਹੁਤ ਟੌਰਚਰ ਮਾਨਸਿਕ ਸਰੀਰਕ ਹੁੰਦਾ। ਸੋ ਉਹ ਕਹਿੰਦੇ 2 ਘੰਟੇ ਮੈਂ ਲਾ ਕੇ ਤੁਹਾਨੂੰ ਉਹ ਸਾਰੀ ਗੱਲਬਾਤ ਦੱਸਾਂਗਾ। ਫਿਰ ਜਦੋਂ ਮੀਡੀਆ ਵਾਲਿਆਂ ਦੇ ਵਿੱਚੋਂ ਕਿਸੇ ਨੇ ਸਵਾਲ ਦੁਬਾਰਾ ਦੁਬਾਰਾ ਉਹ ਕੀਤੇ ਕਿ ਤੁਹਾਡੇ ਤੇ ਤਸ਼ੱਦਦ ਹੋਇਆ, ਤਾਂ ਭਾਨੇ ਸਿੱਧੂ ਨੇ ਇਹ ਗੱਲ ਕਬੂਲੀ ਹੈ ਕਿ ਮੇਰੇ ਤੇ ਤਸ਼ੱਦਦ ਹੋਇਆ। ਨਾਲੋਂ ਨਾਲ ਉਹਨਾਂ ਨੇ ਆਪ ਮੁਹਾਰੇ ਇਹ ਗੱਲ ਕਹਿ ਦਿੱਤੀ ਜਿਹਦੀ ਪ੍ਰੋੜਤਾ ਲੋਕੀ ਮੰਗ ਰਹੇ ਸੀ ਕਿ ਸਬੂਤ ਕਿੱਥੇ ਹੈ, ਲੱਖਾ ਸ਼ਾਇਦ ਝੂਠ ਬੋਲਦਾ ਜਾਂ ਸਿਮਰਨਜੀਤ ਸਿੰਘ ਮਾਨ ਨੂੰ ਕੀ ਪਤਾ ਸੀਗਾ, ਉਹ ਵੀ ਐਵੇਂ ਹੀ ਗੱਲਾਂ 'ਚ ਆ ਕੇ ਕਹਿ ਰਹੇ ਨੇ ਕਿ ਭਾਨੇ ਦੇ ਉੱਤੇ ਤਸ਼ੱਦਦ ਹੋਇਆ। ਸੋ ਇਹ ਗੱਲ ਦੀ ਪ੍ਰੋੜਤਾ ਜਿਹੜੀ ਹੈ ਉਹ ਭਾਨੇ ਨੇ ਇਹਨਾਂ ਜਵਾਬਾਂ ਦੇ ਵਿੱਚ ਕਰ ਦਿੱਤੀ ਜਿਹੜੇ ਸਵਾਲ ਪੁੱਛੇ ਗਏ। ਉਹਨਾਂ ਨੇ ਕਿਹਾ ਕਿ ਮੇਰੇ ਉੱਤੇ ਟੌਰਚਰ ਵੀ ਹੋਇਆ, ਮੈਨੂੰ ਬਰਫ਼ ਤੇ ਵੀ ਲਟਾਇਆ ਗਿਆ ਤੇ ਵੱਡੀ ਗੱਲ ਜਿਹੜੀ ਉਹਨਾਂ ਨੇ ਕਹੀ ਹੈ ਕਿ ਵੀਡੀਓਜ਼ ਬਣਾਈਆਂ ਗਈਆਂ ਤੇ ਮੇਰੇ ਕੋਲੋਂ ਮਾਫੀਆਂ ਮੰਗਵਾਈਆਂ ਗਈਆਂ। ਸੋ ਇਹ ਜਿਹੜੀ ਹੈ ਨਾ ਬਹੁਤ ਵੱਡੀ ਖਬਰ ਹੈ, ਇਹ ਇੱਕ ਅੱਜ ਦੀ ਮੈਂ ਕਹਿ ਸਕਦਾ ਕਿ ਟ੍ਰੈਂਡਿੰਗ ਦੇ ਵਿੱਚ ਰਹਿਣ ਵਾਲੀ ਇਹ ਗੱਲ ਹੈਗੀ ਹੈ। ਜੇਕਰ ਇਹਨੂੰ ਬਹੁਤ ਤੁਸੀਂ ਤਰੀਕੇ ਦੇ ਨਾਲ ਲਓ ਤਾਂ ਇਹ ਪੰਜਾਬ ਦੀ ਰਾਜਨੀਤੀ, ਜਿਹੜੀ ਪੰਜਾਬ ਦੇ ਵਿੱਚ ਸਰਕਾਰ ਹੈ ਜਿਹਨੂੰ ਆਮ ਆਦਮੀ ਦੀ ਸਰਕਾਰ ਕਿਹਾ ਜਾਂਦਾ ਹੈ, ਉਹਨਾਂ ਤੇ ਵੱਡੇ ਪ੍ਰਸ਼ਨ ਜਿਹੜੀ ਆ ਖੜੇ ਕਰਦੀ ਹੈ। ਸੋ ਹੁਣ ਅਗਲੀ ਗੱਲ ਜਿਹੜੀ ਹੈ ਮੈਂ ਤੁਹਾਨੂੰ ਇਹ ਦੱਸਦਾ ਕਿ ਜਦੋਂ ਪਿੰਡ ਦੇ ਵਿੱਚ ਇਕੱਠ ਕਰੇਗਾ ਭਾਨਾ, ਪ੍ਰੈਸ ਸੱਦੇਗਾ, ਤੇ ਉਦੋਂ ਕਿਹੜੇ-ਕਿਹੜੇ ਖੁਲਾਸੇ ਹੁੰਦੇ ਨੇ, ਹੋਰ ਕਿਹੜੇ ਵੱਡੇ ਖੁਲਾਸੇ ਹੁੰਦੇ ਆ, ਕਿਹੜਾ ਸ਼ਖਸ ਸੀ ਜਿਹਨੇ ਮਾਫੀਆਂ ਮੰਗਾਈਆਂ, ਜਿਹਨੇ ਵੀਡੀਓ ਕਾਲਸ ਕੀਤੀਆਂ, ਕੀ bhagwant mann ਸੀ ਜਾਂ ਫਿਰ ਕੋਈ ਉਹਨਾਂ ਦੀ ਸਰਕਾਰ ਦਾ ਹੋਰ ਨੁਮਾਇੰਦਾ ਸੀ, ਕਿ ਸੈਂਟਰ ਤੇ bjp ਤੋਂ ਵਿੱਚੋਂ ਕੋਈ ਸੀਗਾ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਭਾਨੇ ਨੇ ਵਾਅਦਾ ਕੀਤਾ ਕਿ ਤੁਸੀਂ ਆਓ, ਮੈਂ ਤੁਹਾਨੂੰ ਸਾਰਾ ਕੁਝ ਦੱਸਾਂਗਾ। ਅਗਲੀ ਗੱਲ ਜਿਹੜੀ ਭਾਨੇ ਨੇ ਕਹੀ ਹੈ, ਜਿਹੜਾ ਧੰਨਵਾਦ ਕੀਤਾ ਉਹ ਸਾਰੀਆਂ ਜਥੇਬੰਦੀਆਂ ਦਾ। ਪਹਿਲਾਂ ਕਿਸਾਨ ਜਥੇਬੰਦੀਆਂ ਨੂੰ ਉਹਨਾਂ ਨੇ ਮੁੱਖ ਰੂਪ ਦੇ ਵਿੱਚ ਰੱਖਿਆ, ਜੋ ਮੈਂ ਮਹਿਸੂਸ ਕੀਤਾ ਉਹਨਾਂ ਨੇ 2-3 ਵਾਰ ਕਿਸਾਨ ਜਥੇਬੰਦੀਆਂ ਦਾ ਨਾਮ ਜਿਹੜਾ ਉਹ ਜ਼ਿਆਦਾ ਲਿਆ, ਪਰ ਉਹਨਾਂ ਨੇ ਨਾਲੋਂ ਨਾਲ ਇਹ ਵੀ ਕਿਹਾ ਕਿ ਸਿੱਖ ਜਥੇਬੰਦੀਆਂ ਵੀ। ਫਿਰ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ 28-28 ਸਾਲ ਤੋਂ ਸਿੱਖ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹ ਉਹਨਾਂ ਤੇ ਕੀ ਬੀਤਦੀ ਹੋਏਗੀ। ਉਹਨਾਂ ਨੇ ਡਿਬਰੂਗੜ੍ਹ ਵਾਲੇ ਸਿੰਘਾਂ ਦੀ ਵੀ ਗੱਲ ਜਿਹੜੀ ਆ ਉਹ ਕੀਤੀ ਹੈ, ਜੋ ਕਿ ਚੰਗੀ ਗੱਲ ਹੈ, ਚੰਗਾ ਸ਼ਗਨ ਹੈ। ਜੇਕਰ ਤੁਸੀਂ ਇਕੱਲੇ ਹੀ ਇਹ ਕਹੋ ਕਿ ਕਾਮਰੇਡ ਹੀ ਕਾਮਰੇਡ ਹੈ, ਉਹਨਾਂ ਨੇ ਹੀ ਸਾਨੂੰ ਛਡਾਇਆ ਤੇ ਉਹਨਾਂ ਨੇ ਹੀ ਸਾਡੇ ਲਈ ਜੋ ਕੀਤਾ ਕੀਤਾ, ਤਾਂ ਫਿਰ ਗੱਲ ਫਿੱਟ ਜੀ ਨਹੀਂ ਪੈਂਦੀ। ਸੋ ਭਾਨੇ sidhu ਨੇ ਇਹ ਗੱਲ ਦਾ ਵੀ ਖਿਆਲ ਰੱਖਿਆ ਕਿ ਬਾਕੀਆਂ ਦੀ ਵੀ ਗੱਲ ਜਿਹੜੀ ਉਹ ਕੀਤੀ ਹੈ, ਤੇ ਉਹਨੇ ਇਹ ਵੀ ਗੱਲ ਕਹੀ ਹੈ ਕਿ ਬਾਕੀਆਂ ਦੇ ਹੱਕਾਂ ਦੇ ਵਾਸਤੇ ਵੀ ਮੈਂ ਲੜਦਾ ਰਵਾਂਗਾ, ਚਾਹੇ ਮੇਰੇ ਗੋਲੀ ਕਿਉਂ ਨਾ ਵੱਜ ਜਾਵੇ। ਸੋ ਇੱਕ ਵਧੀਆ ਡੈਡੀਕੇਟਡ ਨੌਜਵਾਨ ਮੈਨੂੰ ਲੱਗਦਾ ਵੀ ਹੋ ਕੇ ਬਾਹਰ ਭਾਨਾ ਨਿਕਲਿਆ। ਇਹ ਅਕਸਰ ਹੀ ਹੁੰਦਾ ਜਦੋਂ ਤਸ਼ੱਦਦ ਹੁੰਦੇ ਆ, ਟੌਰਚਰ ਹੁੰਦੇ ਆ ਜੇਲ੍ਹਾਂ ਦੇ ਵਿੱਚ, ਤਾਂ ਉਸ ਤੋਂ ਬਾਅਦ ਜਦੋਂ ਬੰਦੇ ਬਾਹਰ ਆਉਂਦੇ ਨੇ ਨਾ, ਜਾਂ ਤੇ ਇੱਕ ਨੰਬਰ ਤੇ ਵਿਗੜ ਜਾਂਦੇ ਨੇ, ਜਿਵੇਂ ਤੁਸੀਂ ਦੇਖੋ ਗੈਂਗਸਟਰ ਨੇ, ਉਹਨਾਂ ਦਾ ਝਾਕਾ ਖੁੱਲ ਜਾਂਦਾ ਜਦੋਂ ਜੇਲ੍ਹ ਦੇ ਵਿੱਚ ਜਾਂਦੇ ਨੇ, ਉੱਥੇ ਕੁੱਟ ਪੈਂਦੀ ਆ, ਉਹਨਾਂ ਨੂੰ ਪਤਾ ਲੱਗ ਜਾਂਦਾ, ਬਾਹਰ ਆ ਕੇ ਉਹ ਮਤਲਬ ਕਿ ਦੁੱਗਣੇ ਹੋ ਕੇ ਨਿਬੜਦੇ ਨੇ। ਜਾਂ ਫਿਰ ਬੰਦਾ ਜਿਹੜਾ ਹੈਗਾ ਉਹ ਇੱਕ ਤਰ੍ਹਾਂ ਦਾ ਕਹਿ ਲਈਏ ਕਿ ਬਹੁਤ ਤਰੀਕੇ ਦਾ ਸਲੀਕੇ ਦਾ ਬਣ ਕੇ ਆਉਂਦਾ, ਨਿਰਭੈ ਹੋ ਕੇ ਆ ਜਾਂਦਾ। ਸੋ ਹੋ ਸਕਦਾ ਭਾਨਾ sidhu ਦੇ ਵਿੱਚ ਬਹੁਤ ਸਾਰੇ ਸੁਧਾਰ ਜਿਹੜੇ ਆ ਉਹ ਆ ਜਾਣ ਜਾਂ ਆ ਗਏ ਹੋਣਗੇ, ਇਹ ਤਾਂ ਵਕਤ ਦੱਸੇਗਾ, ਆਉਣ ਵਾਲਾ ਸਮਾਂ ਜਿਹੜਾ ਹੈਗਾ ਉਹ ਦੱਸੇਗਾ। ਪਰ ਫਿਲਹਾਲ ਦੀ ਖਬਰ ਇਹ ਹੈ ਕਿ ਜਿਹੜੇ ਖੁਲਾਸੇ ਹੁਣ ਭਾਨਾ sidhu ਨੇ ਥੋੜੇ ਬਹੁਤੇ ਕਰ ਦਿੱਤੇ ਆ, ਉਹ ਮੀਡੀਆ 'ਚ ਆਲਰੇਡੀ ਮੈਨੂੰ ਲੱਗਦਾ ਵੀ ਫੈਲ ਚੁੱਕੇ ਨੇ ਇਸ ਵੇਲੇ। ਪਰ ਜਿਹੜੇ ਪ੍ਰੈਸ ਕਾਨਫਰੰਸ ਕਰਕੇ ਭਾਨਾ ਖੁਲਾਸੇ ਕਰੇਗਾ, ਕਿਹੜੇ ਕਿਹੜੇ ਬੰਦੇ ਸੀ, ਕਿੱਦਾਂ ਕਿੱਦਾਂ ਟੌਰਚਰ ਹੋਇਆ, ਕਿਹਨੇ ਕਰਵਾਇਆ, ਕੀ bhagwant mann ਨੇ ਇਹਨੂੰ ਜ਼ਿਆਦਤੀ ਦੁਸ਼ਮਣੀ ਸਮਝ ਕੇ ਇਹ ਕੀਤਾ, ਇਹ ਵੀ ਗੱਲਾਂ ਜਦੋਂ ਬਾਹਰ ਆਉਣਗੀਆਂ ਤੇ bhagwant mann ਦੀ ਜਿਹੜੀ ਇੱਕ ਆਪਾਂ ਕਹਿ ਲਈਏ ਸ਼ਖਸੀਅਤ ਹੈ, ਉਹਨੂੰ ਕਿੱਡੀ ਵੱਡੀ ਢਾਹ ਲੱਗੂਗੀ, ਆਮ ਆਦਮੀ ਨੂੰ ਕਿੱਡੀ ਵੱਡੀ ਢਾਹ ਜਿਹੜੀ ਆ ਲੱਗੇਗੀ। ਕਿਉਂਕਿ ਮੈਂ ਇਹ ਕਿਉਂ ਕਹਿ ਰਿਹਾ, ਕਿਉਂਕਿ ਟੌਰਚਰ ਹੋਰਾਂ ਤੇ ਵੀ ਹੁੰਦਾ ਹੋਏਗਾ, ਪਿਛਲੇ ਸਮੇਂ ਦੇ ਵਿੱਚ ਹੋਇਆ ਹੋਏਗਾ, ਪਰ ਕੋਈ ਬਾਹਰ ਆ ਕੇ ਇਦਾਂ ਗੱਲਾਂ ਨਹੀਂ ਕਰਦਾ। ਜੇ ਭਾਨੇ ਨੇ ਇਹ ਗੱਲ ਕਹੀ ਹੈ ਕਿ ਮੇਰੇ ਤੇ ਹੋ ਗਿਆ, ਇਹਦਾ ਮਤਲਬ ਉਹ ਦੱਸੂਗਾ ਸਾਰਾ ਕੁਝ। ਵੈਸੇ ਤਾਂ ਸ਼ਰਤਾਂ ਰੱਖੀਆਂ ਜਾਂਦੀਆਂ ਨਾ ਵੀ ਬਾਹਰ ਜਾ ਕੇ ਤੁਸੀਂ ਕੁਝ ਨਹੀਂ ਦੱਸਣਾ, ਕੀ ਹੋਇਆ ਤੁਹਾਡੇ ਨਾਲ, ਕੌਣ ਕੌਣ ਸੀ, ਕੀ ਕੀ ਸੀ, ਉਹ ਕੁਝ ਨਹੀਂ ਦੱਸਣਾ ਤੇ ਸ਼ਰਤਾਂ ਹੁੰਦੀਆਂ ਨੇ। ਕੀ ਪਤਾ ਹੁਣ ਕੀ ਹੈ, ਪਰ ਇਹ ਹੈ ਵੀ ਆਉਂਦੇ ਦਿਨਾਂ ਦੇ ਵਿੱਚ ਜਦੋਂ ਭਾਨਾ ਪ੍ਰੈਸ ਕਾਨਫਰੰਸ ਕਰਦਾ ਤੇ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਬਾਹਰ ਆ ਸਕਦੀਆਂ, ਉਹ ਉਹਦੇ ਉੱਤੇ ਵਿਚਾਰ ਚਰਚਾ ਫਿਰ ਆਪਾਂ ਅਗਲੇ ਐਪੀਸੋਡ ਦੇ ਵਿੱਚ ਕਰਾਂਗੇ ਜੀ।
ਦਲਜੀਤ ਸਿੰਘ ਜੀ, ਕਹਿ ਲਓ ਕਿ ਭਾਰਤ ਵਿੱਚ ਲੋਕ ਸਭਾ ਦੀ ਚੋਣਾਂ ਹੁਣ ਨੇੜੇ ਨੇ, ਕੁਝ ਹੀ ਸਮਾਂ ਰਹਿ ਗਿਆ। ਇਸ ਤੋਂ ਪਹਿਲਾਂ ਕਹਿ ਲਓ ਕਿ mann ਸਰਕਾਰ ਦੇ ਉੱਤੇ ਐਡੇ ਵੱਡੇ ਇਲਜ਼ਾਮ ਲੱਗ ਜਾਣਾ, ਜਿੱਥੇ ਤੱਕ Bhana Sidhu ਨੇ ਸੰਕੇਤ ਦਿੱਤੇ ਨੇ ਕਿ ਉਹਦੇ ਉੱਤੇ ਕਹਿ ਲਓ ਕਿ ਟੋਰਚਰ ਹੋਇਆ, ਤੁਹਾਨੂੰ ਕਿਵੇਂ ਦੇਖਦੇ ਹੋ ਜਿਹੜੀ punjab ਦੇ ਅੱਗੇ ਦੀ ਜਿਹੜੀ ਰਾਜਨੀਤੀ ਹੋਏਗੀ ਉਹ ਕਿਸ ਓਰ ਆਪਣਾ ਕਹਿ ਲਓ ਕਿ ਆਪਣਾ ਰੁਖ ਕਰੇਗੀ?
ਦੇਖੋ, ਅਕਾਲੀਆਂ ਨੇ ਨਾ 5 ਵਾਰ ਸਰਕਾਰ ਬਣਾਈ ਹੈ punjab ਦੇ ਵਿੱਚ, ਤੇ ਮੈਨੂੰ ਲੱਗਦਾ ਵੀ ਅਖੀਰਲੇ 10 ਕੁ ਸਾਲ 'ਚ ਉਹਨਾਂ ਦੀ ਸਾਖ ਨੂੰ ਢਾਹ ਲੱਗਣੀ ਸ਼ੁਰੂ ਹੋਈ ਸੀ।
ਜੀ।
ਪਹਿਲਾਂ ਉਹ ਬੇਬਾਕ ਹੋ ਕੇ, ਮਾਫ ਕਰਨਾ, ਬਿਲਕੁਲ ਪਾਣੀ ਵਾਂਗੂ ਪਿਓਰ ਹੋ ਕੇ ਲੋਕਾਂ ਦੇ ਵਿੱਚ ਵਿਚਰਦੇ ਰਹੇ ਨੇ, ਕੋਈ ਕਿਸੇ ਤਰ੍ਹਾਂ ਦਾ ਇਲਜ਼ਾਮ ਨਹੀਂ, ਕੋਈ ਮਾੜੀ ਮੋਟੀ ਗੱਲਬਾਤ ਉੱਠਦੀ ਸੀ ਉਹ ਬਾਦਲ ਸਾਹਿਬ ਆਪ ਸਾਂਭ ਲੈਂਦੇ ਹੁੰਦੇ ਸੀਗੇ। ਸੋ ਜੇ ਕੈਪਟਨ ਦੀ ਗੱਲ ਕਰੀਏ ਤਾਂ ਕੈਪਟਨ ਵੀ 2-3 ਵਾਰ ਜਿਹੜਾ ਹੈ ਉਹ punjab ਦਾ ਮੁੱਖ ਮੰਤਰੀ ਬਣਿਆ, ਪਰ ਉਹਨੇ ਵੀ ਮਤਲਬ ਕਿ ਅਖੀਰਲੇ ਸਾਲਾਂ ਦੇ ਵਿੱਚ ਆ ਕੇ ਜਿਹੜੀ ਹੈ ਪੱਟੀ ਮੇਸ ਕਰਵਾਈ ਆਪਣੀ। ਪਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਨਾ punjab ਦੇ ਵਿੱਚ, bhagwant mann ਹੋਰੀ ਨੇ, ਇਹਨਾਂ ਨੇ ਪਹਿਲੀ ਵਾਰ ਆਉਂਦਿਆਂ ਹੀ ਬਹੁਤ ਕੁਝ ਐਸਾ ਕਰ ਦਿੱਤਾ ਹੈ ਜੋ punjab ਦੇ ਲੋਕਾਂ ਨੂੰ ਕਿਤੇ ਵੀ ਫਿੱਟ ਨਹੀਂ ਬਹਿ ਰਿਹਾ। ਤੁਸੀਂ ਦੇਖੋ ਕਿੰਨੇ ਵਰਗ ਨੇ ਜਿਹੜੇ ਖਿਲਾਫ ਹੋਏ ਫਿਰਦੇ ਆ। ਹੁਣ ਨਸ਼ੇ ਦੀ ਗੱਲ ਜਿਹੜੀ ਹੈ, ਦੂਜੀਆਂ ਸਰਕਾਰਾਂ ਤੋਂ ਅੱਕਿਆਂ ਨੇ ਆਮ ਆਦਮੀ ਲਿਆਂਦੀ ਸੀ, ਉਹ ਆਮ ਆਦਮੀ ਦੇ ਕੋਲੋਂ ਵੀ ਨਸ਼ਾ ਜਿਹੜਾ ਰੁਕਣ ਦੀ ਬਜਾਏ ਵੱਧਦਾ ਜਾ ਰਿਹਾ, ਨਸ਼ੇ ਵੇਚਣ ਤੋਂ ਰੋਕਣ ਵਾਲਿਆਂ ਨੂੰ ਫੜਿਆ ਜਾ ਰਿਹਾ, ਏਜੰਟਾਂ ਕੋਲ ਪੈਸੇ ਮਰਵਾਉਣ ਵਾਲਿਆਂ ਨੂੰ ਫੜਿਆ ਜਾ ਰਿਹਾ, ਫਿਰ ਜਿਹੜੀ ਪੰਥ ਦੀ ਗੱਲ ਕਰਨ ਵਾਲੇ ਨੌਜਵਾਨ ਹੈ ਉਹਨਾਂ ਨੂੰ ਡਿਬਰੂਗੜ੍ਹ ਸੁੱਟ ਦਿੱਤਾ ਜਾਂਦਾ NSA ਲਾ ਕੇ। ਸੋ ਜਿਹੜੀ ਆਹ ਗੱਲਬਾਤ ਹੈ ਨਾ, ਇਹਦੇ ਨਾਲ ਬਹੁਤ ਸਾਰਾ ਪ੍ਰਭਾਵ ਜਿਹੜਾ ਪੈਣਾ। ਤੇ ਆਲਰੇਡੀ ਤੁਸੀਂ ਸੰਗਰੂਰ ਸੀਟ ਤੋਂ ਦੇਖ ਲਓ, ਉਦੋਂ ਬਣਿਆ ਨੂੰ ਮੈਨੂੰ ਲੱਗਦਾ ਇਹਨਾਂ ਦੀ ਸਰਕਾਰ 6 ਕੁ ਮਹੀਨੇ ਹੋਏ ਸੀ ਜਦੋਂ mann ਸਾਹਿਬ ਸੀਟ ਲੈ ਗਏ ਸੀ ਉਹ। ਸੋ ਉਹ 6 ਮਹੀਨਿਆਂ ਦੇ ਵਿੱਚ ਹੀ ਲੋਕਾਂ ਦਾ ਮੋਹ ਭੰਗ ਹੋ ਗਿਆ ਸੀ ਆਮ ਆਦਮੀ ਤੋਂ। ਅਸੀਂ ਇਹ ਨਹੀਂ ਕਹਿੰਦੇ, ਅਸੀਂ ਕੋਈ ਕੀ ਕਹਿੰਦੇ ਹੁੰਦੇ ਆ ਭਵਿੱਖ ਦੇ ਉਹ ਨਹੀਂ ਆ ਕਿ ਭਵਿੱਖਬਾਣੀ ਅਸੀਂ ਕਰ ਸਕੀਏ, ਪਰ ਜੋ ਹਾਲਾਤ ਚੱਲ ਰਹੇ ਨੇ ਉਹ ਚਾਹੇ ਲੋਕ ਸਭਾ ਹੋਣ, ਚਾਹੇ punjab ਦੇ ਵਿੱਚ ਆਉਣ ਵਾਲੀਆਂ ਅੱਗੋਂ 27 ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣ, ਸੋ ਇਹ ਸਾਰਾ ਕੁਝ ਕਿਤੇ ਨਾ ਕਿਤੇ ਬਹੁਤ ਆਮ ਆਦਮੀ ਪਾਰਟੀ ਵਾਸਤੇ ਜਿਹੜਾ ਹੈਗਾ ਉਹ ਕੋਈ ਸਹੀ ਸੰਕੇਤ ਨਹੀਂ ਹੈਗੇ। ਬਹੁਤ ਨੈਗੇਟਿਵ ਜਿਹੜੀ ਹੈ ਉਹ ਇੱਕ ਲੋਕਾਂ ਦੇ ਵਿੱਚ ਉਹਨਾਂ ਦੇ ਪ੍ਰਤੀ ਜਿਹੜੀ ਉਹਨਾਂ ਦੀ ਸ਼ਖਸੀਅਤ ਬਣਦੀ ਜਾ ਰਹੀ ਹੈ ਜੀ।
ਜੀ ਦਲਜੀਤ ਸਿੰਘ, ਤੁਹਾਨੂੰ ਤੁਹਾਡਾ ਜਿਵੇਂ ਇਸ ਮਸਲੇ ਵਿੱਚ ਕੋਈ ਹੋਰ ਅਪਡੇਟ ਆਉਂਦੀ ਹੈ ਤੁਹਾਡੇ ਦੁਬਾਰਾ ਕਰਾਂਗੇ। ਤੁਹਾਨੂੰ ਥੋੜਾ ਸਮਾਂ ਜੁੜਨ ਦੇ ਲਈ।